ਹੈਲੋ, ਹਾਂਜੀ, Sat Shree Aakal Ji ਤੁਹਾਨੂੰ ਸਾਰਿਆਂ ਨੂੰ। ਸਾਡੇ ਬਲੌਗ Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਆਪਾਂ ਜਾ ਰਹੇ ਹਾਂ ਜੀ ਪੇਕੇ ਰੱਖੜੀ ਦੇ ਤਿਉਹਾਰ ਤੇ ਜੀ। ਬੱਚਿਆਂ ਨੂੰ ਇੰਨਾ ਚਾਅ ਵਾ ਕਿ ਹੁਣ ਅਸੀਂ ਛੇਤੀ ਛੇਤੀ ਜਾਈਏ, ਉਹ ਤਾਂ ਕੱਲ੍ਹ ਦੇ ਕਹਿ ਰਹੇ ਸੀਗੇ, ਪਰ ਆਪਾਂ ਅੱਜ ਚੱਲੇ ਹਾਂ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਰੱਖੜੀ ਦਾ ਤਿਉਹਾਰ ਸਾਰਿਆਂ ਲਈ ਮੁਬਾਰਕਾਂ ਜੀ। ਰੱਖੜੀ ਦੇ ਤਿਉਹਾਰ ਦੀਆਂ ਜੀ ਲੱਖ ਲੱਖ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਜੀ।
ਇੱਕ ਪੀਸ ਘੱਟ ਕਰ। ਹਾਂ, ਇਹਨਾਂ ਦੀ ਗੱਲ ਸੁਣੋ। ਲਓ ਜੀ,
ਫੜ ਲਓ।
ਆ ਤੁਹਾਡੀ ਆ।
ਚਲੋ ਜੀ, ਗੁਰਦੁਆਰੇ ਆਪਾਂ ਆਇਆ ਕਰਾਂਗੇ ਕਿਸੇ।
ਅੱਜ ਤਾਂ ਆਪਾਂ ਵਾਪਸ ਹੀ ਮੁੜ ਜਾਣਾ।
ਕਿਹੜਾ ਅੰਕਲ ਆ? ਕਿੱਥੇ ਖੜਾਈਏ? ਇੱਥੇ ਖੜਾਉਣੀ ਪੈਣੀ ਆ।
ਵੀਰੇ, Sat Sri Aakal।
ਭੂਆ ਵੀ ਤਾਂ ਆ ਵੀ ਗਏ। ਇਹ ਆ ਗਈ ਸੀ ਭੱਜ ਕੇ, ਦੱਸੋ।
ਪ੍ਰੀਤ ਨੂੰ ਪਤਾ ਹੀ ਨਹੀਂ ਲੱਗਿਆ। ਮੈਨੂੰ ਪਤਾ ਹੀ ਨਹੀਂ ਲੱਗਿਆ। ਸਬਸਕ੍ਰਾਈਬ। ਬਾਪੂ, Sat Sri Aakal।
Sat Shree Aakal, ਕਿਵੇਂ ਹੋ?
ਵਧੀਆ।
ਸਤਿ ਸ੍ਰੀ ਅਕਾਲ। ਮੰਨੇ ਤੰਨੇ ਕਿਵੇਂ?
ਤੈਨੂੰ ਪਤਾ ਹੀ ਨਹੀਂ ਲੱਗਿਆ।
ਸਿੱਧਾ ਕਰੀ ਬਾਪੂ।
ਨਹੀਂ ਤੇ ਲੈ ਲਾ ਲਈ ਕਾਲੀ।
ਨਹੀਂ ਨਹੀਂ, ਆਹੀ ਇੱਕ ਪੱਟੀ ਜੀ ਹੋਰ ਲਾ ਕੇ ਨੀਲਾ ਕੱਢ ਦੇਣਾ।
ਹੂੰ ਹੂੰ।
ਚੱਲ ਕੋਈ ਨਾ, ਹਜੇ ਪਹਿਲਾ ਐਕਸਪੀਰੀਅੰਸ ਸੀ ਆ, ਹੌਲੀ ਹੌਲੀ ਹੋ ਜੂ। ਬਾਹਰ ਬਣੇ ਹੋਣੀ।
ਇਹਨੇ ਸੌਸ ਨਹੀਂ ਕੀ ਸੌਸ ਕੀ ਹੈ? ਆ ਕੀ ਹੈ?
ਲੈ ਦੇਖੀ।
ਹਾਂ।
ਪ੍ਰੀਤ ਗੂੰ ਖਾਣੀ।
ਅੱਗੇ ਕਹਿੰਦਾ ਪੁੱਛਦਾ ਸੀ, ਕਹਿੰਦਾ ਜੇ ਗੁਰਲੀਨ ਕਹਿੰਦੀ ਉਹ ਗਈ ਹੋਊਗੀ ਜੈਸਮੀਨ ਦੀਦੀ ਉਧਰ ਬੰਨਣ। ਇੱਧਰ ਨੂੰ ਤਾਂ ਕਰ ਦਿੰਦੀ। ਪ੍ਰੀਤੀ, ਹੈਪੀ, ਗੁਰਲੀਨ, ਆ ਕੀ ਆ?
ਕੌਣ?
ਡੀਕੇ, ਜੈਸਮੀਨ।
ਬਿੱਲੀ।
ਕੌਣ ਬਿੱਲੀ?
ਰਾਜ।
ਜੈਸਮੀਨ, ਜੈਸਟਨ।
ਜੈਸਟ ਨਹੀਂ, ਜਸ਼ਨਪ੍ਰੀਤ ਆ।
ਆ ਕਿਹਦਾ ਨਾਮ
ਆਹ ਸੁੱਖੂ ਦਾ ਲਿਖਤਾ, ਜਿੰਦ ਜਾਨ।
ਜਿੰਦ ਜਾਨ ਹੈ।
ਨੈਣਾ ਦਾ ਵੀ ਲਿਖਿਆ ਮੀਚ ਹੈ।
ਕਹਿੰਦਾ ਕਹਾ ਪੁੰਨ ਭੂਤ ਮੇਰਾ ਕੁੜੀ ਦਾ ਵੀ।
ਅੱਛਾ, ਉਹਨੇ ਵੀ ਲਿਖਿਆ।
ਹਾਂਜੀ, ਇਹ ਹੈਗੀ ਜੀ ਮੇਰੇ ਵੱਡੇ ਭੈਣ, ਇਹਨਾਂ ਦਾ ਹੈਗਾ ਜੀ ਕੱਪੜਿਆਂ ਦਾ ਔਨਲਾਈਨ ਬਿਜ਼ਨਸ। ਜੇ ਕਿਸੇ ਨੇ ਕੱਪੜੇ ਲੈਣੇ ਹੋਣਗੇ ਜੀ ਜਾਂ ਕੋਈ ਜੁਐਲਰੀ ਦਾ ਸਮਾਨ ਤਾਂ ਇਹਨਾਂ ਤੋਂ ਲੈ ਸਕਦਾ। ਅਤੇ ਇਹਨਾਂ ਨੂੰ ਪਾਰਲਰ ਦਾ ਵੀ ਜੀ ਇਹਨਾਂ ਨੇ ਕੀਤਾ ਹੋਇਆ ਕੋਰਸ ਜੀ, ਪਾਰਲਰ ਦਾ ਵੀ ਕਰ ਲੈਂਦੇ ਆ ਜੀ। ਸਾਰਿਆਂ ਨੂੰ ਜੇ ਕਿਸੇ ਨੇ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਨੇ। ਇੰਨੀ ਇੰਨੀ ਕੀ ਬਣਾਈ ਬਸ।
ਮੰਮੀ, ਇਹਦਾ ਨਾਮ ਵੀ ਸਾਨੀਆ, ਜੱਸੂ ਦੀ ਕੁੱਤੀ ਦਾ ਨਾਮ ਵੀ ਸਾਨੀਆ।
ਜਾਂ ਕੋਈ ਨਾ, ਜਲ ਜੀ ਰਹੀ ਨਹੀਂ, ਇਹਦੇ ਨਾਲ ਹਾਜ਼ਮ ਹੋਣੀ ਸਾਰਾ।
ਕਿਵੇਂ ਲੋ ਮਾਮੀ ਘੱਟ ਖਵਾਉਂਦੀ।
ਬੇ ਫੁਕਰੇ ਤੇ ਹੋਇਆ ਪਿਆ ਹੈ। ਕੋਈ ਨਾ ਤੇ ਲਿਆਉਂਦਾ ਉਹ ਤੂੰ ਪੀ, ਕੋਈ ਨਾ ਉਹ ਲੈ ਗਿਆ ਲੈਣ।
ਹੈਗਾ, ਮੈਂ ਥੋੜਾ ਮੈਂ ਵੈਸੇ ਵੀ ਘੱਟ
ਕੋਈ ਨਾ, ਉਹ ਗਿਆ ਲੈਣ। ਬੜਾ ਹਾਜ਼ਮ ਆਇਆ ਨਾ ਪੀ।
ਮਿੱਠਾ ਹਜਮ ਹੋ ਭੈਣ।
ਮੀਂਹ ਪਾਉਂਦਾ, ਦੁਕਾਨਾਂ ਵਾਲਿਆਂ ਨੂੰ ਪੈਸੇ ਵੱਟਣ ਨਹੀਂ ਦਿੰਦਾ।
ਵਿਚਾਰੇ ਨੂੰ ਹਨਾ।
ਹਾਂ।
ਤੇ ਆਪਣੇ ਆਪ ਮੈਂ ਕਹਿੰਦੀ ਇੱਥੇ ਉਹ ਖੜਾ ਭਰ ਜਾਓ ਜੋ ਇੰਨਾ ਪਾਣੀ ਹੈ, ਨਹਿਰ ਵਗਦੀ ਹੈ।
ਹਾਂ, ਸਵੇਰੇ ਆਇਆ ਆਪਣੇ
ਸਵੇਰੇ ਵੀ, ਕੱਲ ਵੀ ਹੋਇਆ ਨਾ ਇੱਥੇ ਮੀਂਹ।
ਆ ਫੜ ਕੇ ਰੱਖ।
ਮੀਂਹ ਬਹੁਤ ਪੈ ਗਿਆ। ਤੇ ਉਹ ਫਿਰ ਮੁੜ ਕੇ ਬੱਸਾਂ ਜਿੱਥੇ ਉਹ ਲੈ ਲੈ ਯਾਰ ਪਾਣੀ, ਉਹ ਸੇਮ ਹੀ ਚੀਜ਼ ਆ ਟੱਕੇ ਨਾਲ ਤੋਂ ਖੋਲ ਲਓ ਉੱਤੇ ਖੋਲ
ਚੱਲੀਏ, ਚੱਲ ਬੇਟਾ।
ਤੇ
ਇੱਕ ਮਿੰਟ ਪ੍ਰੀਤ, ਇਹਨੂੰ ਵੀ ਲੈ ਜਾਣਾ।
ਮੈਂ ਵੀ ਜਾਣਾ।
ਪ੍ਰੀਤ, ਰੁਕ ਜਾ ਬਸ, ਇਹਦੇ ਅੰਬ ਕੱਟ ਲੈਂਦੇ। ਆਹ ਫੋਨ ਵੱਜਦਾ ਵੀ ਕਿਸੇ ਦਾ। ਸਟਾਪ ਕਰ ਦੇ। ਹਾਂ, ਕਿਵੇਂ ਆ ਪੁੱਤ?
ਹਾਂਜੀ ਭੂਆ, ਕਿਵੇਂ ਹੋ?
ਬਸ ਵਧੀਆ, ਠੀਕ ਠਾਕ, ਤੂੰ ਸੁਣਾ?
ਮੈਂ ਵੀ ਬਹੁਤ ਵਧੀਆ।
ਹੋਰ ਅੱਗੇ ਨਬੂ ਯਾਦ ਕਰਦਾ ਕਿ ਜੈਸਮੀਨ ਚਲੇ ਗਈ ਸੀ, ਆ ਗਈ ਸੀ ਰੱਖੜੀ ਬੰਨਣ?
ਕੀ ਦਵਾਂ?
ਕੱਲ ਨੂੰ ਆਊਗੀ। ਠੀਕ।